ਕਾਂਗਰਸ ਨੇ ਅੱਗੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ, ਸਮੁੱਚਾ ਪੰਜਾਬ ਮਗਰ ਲੱਗ ਗਿਆ। ਪੰਜਾਬ ਦੀ ਜਨਤਾ ਕਾਂਗਰਸ ਦੇ ਲਾਰੇ ਲੱਪਿਆਂ ਤੋਂ, ਆਪ ਦੇ ਲਾਰੇ ਲੱਪਿਆਂ ਤੋਂ ਥੱਕ ਚੁੱਕੀ ਹੈ। ਅੱਜ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਉਹ ਸ਼ਹੀਦਾਂ ਦੇ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋ ਕੇ
ਵੱਡੀ ਗਿਣਤੀ ਵਿੱਚ ਟਰੈਕਟਰਾਂ ਤੇ, ਮੋਟਰਸਾਈਕਲਾਂ ਤੇ, ਕਾਰਾਂ ਜੀਪਾਂ ਤੇ ਚੱਲ ਕੇ ਆਏ ਨੇ ਔਰ ਨਾਲ ਦੀ ਨਾਲ ਮੈਂ ਆਸ ਕਰਦਾ ਕਿ ਇਸੇ ਤਰੀਕੇ ਨਾਲ ਇਹ ਯਾਤਰਾ ਜਿਹੜੀ ਹੈ ਪੂਰੇ ਹਲਕਾ ਫਤਿਹਗੜ੍ਹ ਸਾਹਿਬ ਵਿੱਚੋਂ ਲੰਘਦੇ ਹੋਇਆਂ ਕਾਮਯਾਬੀਆਂ ਦੇ ਝੰਡੇ ਬੁਲੰਦ ਕਰੇ।
ਸਰਹੰਦ ਮੰਡੀ ਔਰ ਸ਼ਹਿਰ ਔਰ ਹਲਕੇ ਦੇ ਵੱਖਰੇ ਵੱਖਰੇ ਪਿੰਡਾਂ ਵਿੱਚੋਂ
ਇਸ ਦਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਬਹੁਤ ਭਾਰੀ ਵੱਡਾ ਹੁੰਗਾਰਾ ਮਿਲ ਰਿਹਾ। ਪੰਜਾਬ ਦੇ ਵਿੱਚ ਜੇ ਕੋਈ ਪਾਰਟੀ ਹੈ ਕਿਸਾਨਾਂ ਦੇ ਹੱਕਾਂ ਦੀ, ਮਜ਼ਦੂਰਾਂ ਦੇ ਹੱਕਾਂ ਦੀ, ਨੌਜਵਾਨਾਂ ਦੇ ਹੱਕਾਂ ਦੀ ਤੇ ਮੁਲਾਜ਼ਮਾਂ ਦੇ ਹੱਕਾਂ ਦੀ ਜੇ ਕੋਈ ਗੱਲ ਕਰ ਸਕਦਾ ਤਾਂ ਉਹ ਸ਼੍ਰੋਮਣੀ ਅਕਾਲੀ, ਇੱਕੋ ਇੱਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜਿਹਦੀ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕੋਲ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਸ਼ਹੀਦਾਂ ਦੀ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅੱਜ ਨਤਮਸਤਕ ਹੋਣ ਤੋਂ ਬਾਅਦ ਪੰਜਾਬ ਬਚਾਓ ਯਾਤਰਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਆਰੰਭ ਹੋਵੇਗੀ। ਗੱਲਬਾਤ ਵੀ ਕਰਾਂਗੇ, ਜਗਦੀਪ ਸਿੰਘ ਚੀਮਾ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ। ਪ੍ਰਧਾਨ ਜੀ ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਯਾਤਰਾ ਸ਼ੁਰੂ ਹੋਣੀ ਹੈ, ਕਿਵੇਂ ਦੀਆਂ ਤਿਆਰੀਆਂ, ਕਿਵੇਂ ਦਾ ਉਤਸ਼ਾਹ ਹੈ ਪ੍ਰਧਾਨ ਜੀ?
ਤਿਆਰੀਆਂ ਜਿਸ ਹਿਸਾਬ ਨਾਲ ਅਸੀਂ ਕੀਤੀਆਂ, ਮੈਨੂੰ ਲੱਗ ਰਿਹਾ ਵੀ ਉਦੋਂ ਸਾਡੀ ਉਮੀਦ ਤੋਂ ਵੱਧ ਲੋਕਾਂ 'ਚ, ਵਰਕਰਾਂ 'ਚ ਉਤਸ਼ਾਹ ਆ। ਇਹ ਉਤਸ਼ਾਹ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਪ੍ਰਧਾਨ ਜੀ ਦੀ ਸੋਚ ਦੇ ਮੁਤਾਬਕ ਜਿਹੜਾ ਫੈਸਲਾ ਲਿਆ ਬੰਦੀ ਸਿੱਖਾਂ ਦੀ ਰਿਹਾਈ ਦਾ ਔਰ ਕਿਸਾਨਾਂ ਦੇ ਜਿਹੜੇ ਮਸਲੇ ਨੇ ਪੰਜਾਬ ਦੇ ਵਿੱਚ, ਉਹ ਪਿਛਲੇ ਕਈ ਸਾਲਾਂ ਤੋਂ ਕਿਸਾਨ ਜਥੇਬੰਦੀਆਂ ਨੇ ਪਹਿਰਾ ਦਿੱਤਾ ਹੋਇਆ ਦਿੱਲੀ 'ਚ ਸ਼ੰਭੂ ਤੇ, ਉਸ ਚੀਜ਼ ਦਾ ਜਿਹੜਾ ਰਿਜ਼ਲਟ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਏਜੰਡਾ ਅਡਾਪਟ ਕੀਤਾ, ਉਹਦਾ ਅੱਜ ਰਿਜ਼ਲਟ ਤੁਹਾਡੇ ਸਾਹਮਣੇ ਆ ਰਿਹਾ।
ਪ੍ਰਧਾਨ ਜੀ, ਕਾਂਗਰਸ ਵੱਲੋਂ ਅੱਜ ਚੋਣ ਮੈਨੀਫੈਸਟੋ ਜਾਰੀ ਕਰਨਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਸਾਨ ਨਿਆਂ, ਨਾਰੀ ਨਿਆਂ ਤੇ ਯੁਵਾ ਨਿਆਂ ਤੇ ਤੀਹ ਲੱਖ ਨੌਕਰੀਆਂ ਦੇਣ ਦੀ ਵੀ ਜਿਹੜੀ ਕਿ ਉਹਨਾਂ ਦੀ ਗੱਲ ਕਹੀ ਜਾ ਰਹੀ ਆ।
ਕਾਂਗਰਸ ਨੇ ਅੱਗੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ, ਸਮੁੱਚਾ ਪੰਜਾਬ ਮਗਰ ਲੱਗ ਗਿਆ। ਉਹਨਾਂ ਨੇ ਗੁਰੂ ਸਾਹਿਬਾਨ ਦਾ ਸਤਿਕਾਰ ਨਹੀਂ ਕੀਤਾ, ਹੁਣ ਮੈਨੀਫੈਸਟੋ ਦਾ ਸਤਿਕਾਰ ਤਾਂ ਕਿੱਥੋਂ ਰਹਿ ਜਾਣਾ। ਇਹ ਲਾਰੇ ਲੱਪੇ ਨੇ। ਪੰਜਾਬ ਦੀ ਜਨਤਾ ਕਾਂਗਰਸ ਦੇ ਲਾਰੇ ਲੱਪਿਆਂ ਤੋਂ, ਆਪ ਦੇ ਲਾਰੇ ਲੱਪਿਆਂ ਤੋਂ ਥੱਕ ਚੁੱਕੀ ਹੈ। ਇਹ ਜੋ ਮਰਜ਼ੀ ਕਹਿ ਲੈਣ ਪੰਜਾਬ 'ਚ, ਉਹਨਾਂ ਦੀ ਗੱਲ ਹੁਣ ਲੋਕ ਸੁਣਨਗੇ ਨਹੀਂ।
ਟਕਸਾਲੀਆਂ ਦੀ ਵੀ ਵਾਪਸੀ ਆ ਰਹੀ ਹੈ, ਜਿਵੇਂ ਜਗਜੀਤ ਸਿੰਘ ਗਰਚਾ ਵਾਪਸ ਆਏ ਨੇ, ਕਿਵੇਂ ਦੇਖਦੇ ਹੋ?
ਬੜੀ ਖੁਸ਼ੀ ਦੀ ਗੱਲ ਹੈ, ਜਿਹੜੇ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਬਜ਼ੁਰਗ ਨੇ ਸਾਡੇ, ਬੀਬੀ ਜਗੀਰ ਕੌਰ ਜੀ, ਗਰਚਾ ਜੀ, ਇਹ ਜਿੰਨੀਆਂ ਵੀ ਵਾਪਸੀਆਂ ਹੋ ਰਹੀਆਂ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸਟੈਂਡ ਲਿਆ, ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸ ਚੁੱਕਿਆ ਬੰਦੀ ਸਿੱਖਾਂ ਵਾਲਾ ਤੇ ਕਿਸਾਨਾਂ ਵਾਲਾ, ਇਹ ਉਹਦਾ ਰਿਜ਼ਲਟ ਹੈ ਸਾਰਾ। ਤੁਸੀਂ ਆਉਣ ਵਾਲੇ ਜਿਹੜੇ ਪੰਜਾਬ ਦੇ ਰਿਜ਼ਲਟ ਹੋਣਗੇ ਇੱਕ ਜੂਨ ਨੂੰ, ਉਹ ਵੀ ਦੇਖੋਗੇ ਆਪਣੇ ਕਿਸਮ ਦੇ ਹੋਣਗੇ।
ਇਹ ਸਨ ਜਗਦੀਪ ਸਿੰਘ ਚੀਮਾ, ਉੱਥੇ ਅਸੀਂ ਗੱਲਬਾਤ ਕਰਾਂਗੇ, ਖਾਲਸਾ ਜੀ ਨਾਲ ਗੱਲਬਾਤ ਕਰਦੇ। ਖਾਲਸਾ ਜੀ, ਕਿਵੇਂ ਦੇਖਦੇ ਹੋ ਯਾਤਰਾ ਅੱਜ ਸ਼ੁਰੂ ਹੋ ਰਹੀ ਆ?
ਆ ਗਏ।
ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਸਟਾਰਟ ਹੋਏਗੀ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ।
ਹਾਂ ਹਾਂ, ਉੱਥੇ ਖੜ ਜੀਪ ਕੋਲ ਹੀ, ਉੱਥੇ ਆਪਣੀ ਸਾਡੀ ਕੋਲ ਖੜੀ ਹੈ, ਬੱਸ ਲੈ ਕੇ ਆ ਰਹੀ ਤੇ ਰਾਜ ਬੱਸ ਕੋਲ ਖੜੀ।
ਸੰਗਤ ਦਾ ਜਿਹੜਾ ਉਤਸ਼ਾਹ ਤੁਸੀਂ ਦੇਖ ਰਹੇ ਹੋ, ਇਸੇ ਉਤਸ਼ਾਹ ਨੇ ਇੱਕ ਲੋਕ ਲਹਿਰ ਪੈਦਾ ਕਰਨੀ ਹੈ ਔਰ ਉਸ ਲੋਕ ਲਹਿਰ ਦੇ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ। ਮੈਂ ਧੰਨਵਾਦ ਕਰਦਾ ਹਾਂ ਸਮੂਹ ਸੰਗਤ ਦਾ, ਜਿਹੜੇ ਵੱਡੀ ਗਿਣਤੀ ਵਿੱਚ ਟਰੈਕਟਰਾਂ ਤੇ, ਮੋਟਰਸਾਈਕਲਾਂ ਤੇ, ਕਾਰਾਂ ਜੀਪਾਂ ਤੇ ਚੱਲ ਕੇ ਆਏ ਨੇ ਔਰ ਨਾਲ ਦੀ ਨਾਲ ਮੈਂ ਆਸ ਕਰਦਾ ਕਿ ਇਸੇ ਤਰੀਕੇ ਨਾਲ ਇਹ ਯਾਤਰਾ ਜਿਹੜੀ ਹੈ ਪੂਰੇ ਹਲਕਾ ਫਤਿਹਗੜ੍ਹ ਸਾਹਿਬ ਵਿੱਚੋਂ ਲੰਘਦੇ ਹੋਇਆਂ ਕਾਮਯਾਬੀਆਂ ਦੇ ਝੰਡੇ ਬੁਲੰਦ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਉਹ ਸ਼ਹੀਦਾਂ ਦੇ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋ ਕੇ ਸਰਹੰਦ ਮੰਡੀ ਔਰ ਸ਼ਹਿਰ ਔਰ ਹਲਕੇ ਦੇ ਵੱਖਰੇ ਵੱਖਰੇ ਪਿੰਡਾਂ ਵਿੱਚੋਂ ਲੰਘਦੀ ਹੋਈ ਸਮਾਪਤੀ ਜਾ ਕੇ ਸਮਾਪਤ ਹੋਣੀ ਹੈ।
ਇਹ ਜਿਹੜੀ ਯਾਤਰਾ ਵੱਡੀ ਗਿਣਤੀ 'ਚ ਅਕਾਲੀ ਦਲ ਦੇ ਵੱਲੋਂ ਕੱਢੀ ਜਾ ਰਹੀ ਹੈ ਪੰਜਾਬ ਬਚਾਓ ਯਾਤਰਾ, ਇਹ ਪੂਨੀਆ ਸਾਹਿਬ ਨਾਲ ਵੀ ਗੱਲਬਾਤ ਕਰਦੇ, ਕੀ ਕਹਿਣਾ ਪੂਨੀਆ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਯਾਤਰਾ ਜਿਹੜੀ ਆਰੰਭ ਹੋ ਰਹੀ ਹੈ?
ਉਦੋਂ ਬਾਅਦ ਉਹ ਸ਼ੁਰੂ ਹਲਕੇ 'ਚ ਜਾਣੀ ਹੈ। ਜੋ ਉਤਸ਼ਾਹ ਵਰਕਰਾਂ 'ਚ ਹੈ, ਬੇਮਿਸਾਲ ਉਤਸ਼ਾਹ ਲੋਕਾਂ 'ਚ, ਮੈਂ ਸਮਝਦਾ ਵੀ ਬੜੀ ਦੇਰ ਤੋਂ ਬਾਅਦ ਇਹ ਜਿਹੜਾ ਉਤਸ਼ਾਹ ਸਾਹਮਣੇ ਆਇਆ।
ਜੋ ਯਾਤਰਾ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀ ਆ ਪੰਜਾਬ ਨੂੰ ਬਚਾਉਣ ਵਾਸਤੇ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਜੋ ਪਿਛਲੇ ਦਿਨਾਂ ਦੇ ਵਿੱਚ ਜੋ ਸ਼ਾਮਲ ਹੋ ਰਹੇ ਨੇ ਅਕਾਲੀ ਦਲ ਦੇ ਵਿੱਚੋਂ, ਜੋ ਵਾਪਸ ਗਏ ਸੀ, ਉਹ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿਹਨਾਂ ਨੂੰ ਵਾਪਸ ਲੈ ਕੇ ਆ ਰਹੇ ਨੇ।
ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ। ਪੰਜਾਬ ਦੇ ਮੁੱਦੇ, ਚਾਹੇ ਉਹ ਬੰਦੀ ਸਿੱਖਾਂ ਦਾ, ਚਾਹੇ ਜ਼ਿਮੀਂਦਾਰੀ ਨਾਲ ਸੰਬੰਧ ਨੇ ਮੁੱਦੇ, ਉਹ ਉਹਨਾਂ ਨੇ ਚੱਕੇ ਨੇ ਔਰ ਉਹ 'ਤੇ ਪਹਿਰਾ ਦੇਣ ਦੀ ਜਿਹੜੀ ਕਸਮ ਖਾਧੀ ਹੈ, ਮੈਂ ਸਮਝਦਾ ਇਹ ਉਹਦਾ ਰਿਜ਼ਲਟ ਹੈ।
ਇਸ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬਹੁਤ ਵੱਡਾ ਫਾਇਦਾ ਹੋਏਗਾ ਤੇ ਇਸ ਨੂੰ ਹੁਲਾਰਾ ਮਿਲੇਗਾ ਤੇ ਸ਼੍ਰੋਮਣੀ ਅਕਾਲੀ ਦਲ ਹੋਰ ਮਜ਼ਬੂਤ ਹੋਏਗਾ। ਜੋ ਪੰਜਾਬ ਬਚਾਓ ਯਾਤਰਾ ਹੈ, ਇਹਦੇ ਨਾਲ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਹੁਲਾਰਾ ਮਿਲਣਾ, ਉਹ ਬਹੁਤ ਵੱਡੀ ਗੱਲ ਆ।
ਇਹ ਆਉਣ ਵਾਲੇ ਦਿਨਾਂ 'ਚ ਹੋਰ ਫਰਕ ਪਊਗਾ ਇਸ ਗੱਲ ਦਾ।
ਇਹ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਉਹ ਇੱਥੇ ਪਹੁੰਚ ਰਹੇ ਹਨ।
ਜੋ ਬੀਜੇਪੀ ਨੇ ਧੱਕੇ ਕੀਤੇ ਆ, ਉਹ ਵਰਕਰ ਸਾਨੂੰ ਵਾਰ-ਵਾਰ ਸੁਨੇਹਾ ਭੇਜਦੇ ਰਹੇ ਸੀ ਵੀ ਲੋਕ
ਵਰਕਰਾਂ ਦੇ ਵਿੱਚ ਬੜਾ ਉਤਸ਼ਾਹ ਹੈ, ਉੱਥੇ ਹੀ ਗੱਲਬਾਤ ਕਰਾਂਗੇ ਅਸੀਂ, ਗੱਲਬਾਤ ਕਰਦੇ ਹਾਂ ਹੋਰ ਵੀ ਅਕਾਲੀ ਨੇਤਾ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਪ੍ਰਧਾਨ ਜੀ? ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜਿਹੜੀ ਯਾਤਰਾ ਜਿਹੜੀ?
ਅੱਜ ਪੰਜਾਬ ਬਚਾਓ ਯਾਤਰਾ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਸਾਹਿਬ ਕੱਢ ਰਹੇ ਨੇ, ਇਸ ਦਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਬਹੁਤ ਭਾਰੀ ਵੱਡਾ ਹੁੰਗਾਰਾ ਮਿਲ ਰਿਹਾ ਤੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ, ਇਸੇ ਤਰ੍ਹਾਂ ਅਗਰ ਸ਼੍ਰੋਮਣੀ ਅਕਾਲੀ ਦਲ ਦੀ ਯਾਤਰਾ ਜਾਰੀ ਰਹੀ ਤਾਂ ਲੋਕ ਆਪਣੇ ਆਪ ਮੁਹਾਰੇ ਅਕਾਲੀ ਦਲ ਦੇ ਇਕੱਠਾਂ ਦੇ ਵਿੱਚ ਆਉਣਗੇ ਤੇ ਅਕਾਲੀ ਦਲ ਦੀ ਸਪੋਰਟ ਕਰਨਗੇ। ਜਿਹੜੀਆਂ ਪਿੱਛੇ ਕੋਈ ਲੋਕਾਂ ਨੂੰ ਕੋਈ ਦੁੱਖ ਤਕਲੀਫਾਂ ਜਿਹੜੀਆਂ ਹੁਣ ਸਰਕਾਰ ਦੇ ਵਿੱਚ ਚੱਲ ਆ ਆਈਆਂ ਨੇ ਜਾਂ ਪਿੱਛੇ ਜੋ ਕੁਝ ਹੋਇਆ, ਉਹ ਸਾਰਾ ਲੋਕ ਭੁੱਲਦੇ ਹੋਏ ਅੱਜ ਜੇ ਕੋਈ ਸ਼੍ਰੋਮਣੀ ਪੰਜਾਬ ਦੇ ਵਿੱਚ ਜੇ ਕੋਈ ਪਾਰਟੀ ਹੈ ਕਿਸਾਨਾਂ ਦੇ ਹੱਕਾਂ ਦੀ, ਮਜ਼ਦੂਰਾਂ ਦੇ ਹੱਕਾਂ ਦੀ, ਨੌਜਵਾਨਾਂ ਦੇ ਹੱਕਾਂ ਦੀ ਤੇ ਮੁਲਾਜ਼ਮਾਂ ਦੇ ਹੱਕਾਂ ਦੀ ਜੇ ਕੋਈ ਗੱਲ ਕਰ ਸਕਦਾ ਤਾਂ ਉਹ ਸ਼੍ਰੋਮਣੀ ਅਕਾਲੀ ਇੱਕੋ ਇੱਕ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ, ਜਿਹਦੀ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕੋਲ ਹੈ, ਜੋ ਕਿ ਬੜੇ ਬੜੇ ਵਧੀਆ ਤਰੀਕੇ ਦੇ ਨਾਲ ਇਸ ਪੰਜਾਬ ਦੇ ਵਿੱਚ ਆਪਣੀ ਯਾਤਰਾ ਕਰ ਰਹੇ ਨੇ ਤੇ ਲੋਕਾਂ ਨੂੰ ਪਿੰਡ-ਪਿੰਡ ਜਾ ਕੇ ਜਾਗਰੂਕ ਕਰ ਰਹੇ ਨੇ ਤਾਂ ਤਾਂ ਕਿ ਜਿਹੜੀਆਂ ਸਰਕਾਰਾਂ ਦੀਆਂ ਨਾਕਾਮੀਆਂ ਨੇ, ਜੋ ਪੰਜਾਬ ਅੱਜ ਇੰਨਾ ਪਿੱਛੇ ਪਾਤਾ, ਇਸ ਦੇ ਸਾਰ ਇਸ ਇਸ ਨੂੰ ਭਰਪਾਈ ਕਰਨ ਵਾਸਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਆਓ ਇਕੱਠੇ ਹੋਈਏ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਈਏ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉੱਥੇ ਹੀ ਅਸੀਂ ਗੱਲਬਾਤ ਕਰਾਂਗੇ ਦਰਬਾਰਾ ਸਿੰਘ ਗੁਰੂ ਨੇ ਹਲਕਾ ਬੱਸੀ ਪਠਾਣਾ ਤੋਂ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਪ੍ਰਧਾਨ ਜੀ, ਕਿਵੇਂ ਦਾ ਉਤਸ਼ਾਹ ਹੈ ਵਰਕਰਾਂ ਦੇ ਵਿੱਚ ਤੇ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਯਾਤਰਾ ਕੱਢੀ ਜਾ ਰਹੀ ਆ?
ਇਸ ਤਰ੍ਹਾਂ ਦੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਹਲਕਾ ਵਾਈਜ਼ ਪੰਜਾਬ ਬਚਾਓ ਯਾਤਰਾਵਾਂ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਫਤਿਹਗੜ੍ਹ ਸਾਹਿਬ ਹਲਕਾ ਤੋਂ ਉਹਨਾਂ ਦਾ ਪ੍ਰਵੇਸ਼ ਹੈ ਤੇ ਬੜੀ ਭਾਰੀ ਉਤਸ਼ਾਹ ਹੈ ਲੋਕਾਂ ਦੇ ਵਿੱਚ। ਜਿਹੜੇ ਮੁੱਦੇ ਆ ਦੇਖੋ, ਇਹ ਬਹੁਤ ਕਲੀਅਰ ਨੇ। ਪ੍ਰਧਾਨ ਜੀ ਨੇ ਸਪਸ਼ਟ ਕੀਤਾ ਹੋਇਆ ਕਿ ਅਸੀਂ ਪੰਜਾਬ ਦੇ ਨਾਲ ਆ, ਪੰਜਾਬ ਦੇ ਹਿੱਤਾਂ ਦੇ ਨਾਲ ਆ, ਜੋ ਕਿਸਾਨਾਂ ਦੇ ਹਿੱਤਾਂ ਦੇ ਨਾਲ ਆ ਔਰ ਜੋ ਪੰਥਕ ਮੰਗਾਂ ਨੇ ਉਹਨਾਂ ਦੇ ਨਾਲ ਆ। ਤੇ ਇਸ ਕਰਕੇ ਸਾਡਾ ਇਹ ਏਜੰਡਾ ਹੈ ਕਿ ਸਾਡਾ ਕੋਈ ਇਹ ਨਹੀਂ ਹੈ ਵੀ ਸੱਤਾ ਦੇ ਲਈ ਅਸੀਂ ਕਰ ਰਹੇ ਹਾਂ। ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਹੈ, ਇਹਨਾਂ ਅਸੂਲਾਂ ਦੇ ਨਾਲ ਖੜੇ ਆ ਲੋਕ। ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਪਿੰਡਾਂ ਦੇ ਵਿੱਚ ਲੋਕੀ ਟਬੂਸੀਆਂ ਮਾਰਦੇ ਆ ਕਿ ਬਹੁਤ ਅੱਛਾ ਸਟੈਂਡ ਲਿਆ। ਤੇ ਆਹ ਤੁਸੀਂ ਦੇਖਿਆ ਜਿਵੇਂ ਅੱਜ ਬੜੀ ਭਾਰੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਟਰੈਕਟਰਾਂ ਤੇ ਮੋਟਰਸਾਈਕਲਾਂ ਤੇ ਆ ਰਹੀ ਹੈ, ਤੇ ਇਹ ਪ੍ਰਧਾਨ ਜੀ ਦਾ ਸ਼ਾਨਦਾਰ ਸਵਾਗਤ ਹੈ ਜ਼ਿਲ੍ਹੇ ਦੇ ਵਿੱਚ ਆਮਦ ਤੇ। ਤੇ ਬਹੁਤ ਪਾਰਟੀ ਜਿਹੜੀ ਹੈ ਪਾਰਟੀ ਚੜ੍ਹਦੀ ਕਲਾ ਦੇ ਵਿੱਚ ਹੈ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕਾਂ ਦੇ ਵਿੱਚ ਪੂਰਨ ਉਤਸ਼ਾਹ ਹੈ। ਤਕੜੇ ਹੋ ਕੇ ਅਸੀਂ ਜਿਹੜਾ ਹੈ ਲੋਕ ਸਭਾ ਚੋਣਾਂ ਦੇ ਵਿੱਚ ਆਪਣੇ ਵਿਕਰਮਜੀਤ ਸਿੰਘ ਜੀ ਖਾਲਸਾ ਇਹਨਾਂ ਇਹ ਹਲਕਾ ਇੰਚਾਰਜ ਨੇ ਔਰ ਤਕੜੇ ਹੋ ਕੇ ਲੋਕ ਕਹਿੰਦੇ ਆ ਵੀ ਅਸੀਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀਆਂ ਜਿੱਤਾਂ ਹਾਸਲ ਕਰਾਂਗੇ।
ਪ੍ਰਧਾਨ ਜੀ, ਐਲਜੀ ਤੇ ਦਿੱਲੀ ਸਰਕਾਰ ਫਿਰ ਆਮੋ ਸਾਹਮਣੇ ਆ, ਕਿਵੇਂ ਦੇਖਦੇ ਹੋ?
ਹਾਂਜੀ,
ਐਲਜੀ ਤੇ ਦਿੱਲੀ ਸਰਕਾਰ ਆਮੋ ਸਾਹਮਣੇ ਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਇਹ ਹੈ ਕਿ ਜਿਹੜੀ ਸਰਕਾਰ ਹੈ ਉਹਨੂੰ ਵੀ ਚਾਹੀਦਾ ਹੈ ਵੀ ਕੁਛ ਮਰਿਆਦਾਵਾਂ ਹੁੰਦੀਆਂ ਨੇ ਤੇ ਦੋਨੇ ਪਾਸੇ, ਮੈਂ ਤੇ ਬਹੁਤ ਕੁਝ ਜ਼ਿਆਦਾ ਨਹੀਂ ਕਹੂੰਗਾ, ਦੋਨੇ ਪਾਸੇ ਮਰਿਆਦਾ ਰੱਖਣ ਦੀ ਲੋੜ ਹੈ, ਕਿਉਂਕਿ ਜਿਹੜਾ ਸਾਡਾ ਸੰਵਿਧਾਨ ਹੈ ਉਹ ਚੁਣੀ ਹੋਈ ਸਰਕਾਰ ਦੀਆਂ ਜਿਹੜੀਆਂ ਹੈ ਸ਼ਕਤੀਆਂ ਉਹ ਵੀ ਦੱਸਦਾ ਤੇ ਜਿਹੜੇ ਗਵਰਨਰ ਨੇ ਉਹਨਾਂ ਦੀਆਂ ਸ਼ਕਤੀਆਂ ਵੀ ਦੱਸਦਾ। ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਦੋਨੋਂ ਸਾਈਡਾਂ ਨੂੰ ਜਿਹੜਾ ਹੈ ਮਰਿਆਦਾ ਦੇ ਨਾਲ ਚੱਲਣਾ ਚਾਹੀਦਾ, ਜੋ ਮਰਿਆਦਾ ਹੈ ਉਹਦੇ ਨਾਲ ਚੱਲਣਾ ਚਾਹੀਦਾ।
ਇਹ ਸਨ ਦਰਬਾਰਾ ਸਿੰਘ ਗੁਰੂ, ਜਿਨ੍ਹਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸ਼ਾਮਲ ਹੋ ਕੇ ਇਹ ਵੀ ਕਿਹਾ ਜਾ ਰਿਹਾ ਕਿ ਅਕਾਲੀ ਦਲ ਦੇ ਵੱਲੋਂ ਜਿਹੜੀ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਆ, ਉਹਦੇ 'ਚ ਬੜਾ ਹੀ ਭਰਵਾਂ ਉਤਸ਼ਾਹ ਹੈ ਨੌਜਵਾਨਾਂ ਦੇ ਵਿੱਚ। ਇਹ ਯਾਤਰਾ ਪੜਾਅ ਬਾਈ ਪੜਾਅ ਹੁੰਦੀ ਹੋਈ ਵੱਖ-ਵੱਖ ਥਾਵਾਂ ਤੇ ਇਹਦਾ ਸਵਾਗਤ ਕੀਤਾ ਜਾਵੇਗਾ ਤੇ ਨੌਜਵਾਨ ਵੀ ਟਰੈਕਟਰ, ਟਰਾਲੀਆਂ ਅਤੇ ਹੋਰ ਕਾਰਾਂ ਦੇ ਕਾਫਲੇ ਨੇ ਇਹਦੇ ਵਿੱਚ ਸ਼ਾਮਲ ਹੋਏ ਹਨ ਤੇ ਅਕਾਲੀ ਦਲ ਦੀ ਜਿਹੜੀ ਕਿ ਮਜ਼ਬੂਤੀ ਹੋਰ ਵਧੇਰੇ ਹੋਵੇਗੀ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭਾਰਤੀ ਵਿਸ਼ੇਸ਼ ਰਿਪੋਰਟ।